ਵੇ ਭੈਣ ਤੇਰੀ ਨਾਜਰਾ ਕਰਦੀ ਪੀਲੂ ਪੀਲੂ, ਵੇ ਭੈਣ ਤੇਰੀ ਨਾਜਰਾ ਕਰਦੀ ਪੀਲੂ ਪੀਲੂ। ਵੇ ਇਹਦਾ ਕੌਣ ਜਰਸੀਆ ਤੋੜ ਲਿਆਵੇ ਪੀਲੂ, ਵੇ ਇਹਦਾ ਕੌਣ ਜਰਸੀਆ ਤੋੜ ਲਿਆਵੇ ਪੀਲੂ। ਨੀ ਇਹਦਾ ਚੰਨਣ ਰਸੀਆ ਤੋੜ ਲਿਆਵੇ ਪੀਲੂ, ਨੀ ਇਹਦਾ ਚੰਨਣ ਰਸੀਆ ਤੋੜ ਲਿਆਵੇ ਪੀਲੂ। ਨੀ ਵਣ ਸੁੱਕ ਗਏ ਪਤਲੋ ਕਿੱਥੋਂ ਲਿਆਵਾਂ ਪੀਲੂ, ਨੀ ਵਣ ਸੁੱਕ ਗਏ ਨਖਰੋ ਕਿੱਥੋਂ ਲਿਆਵਾਂ ਪੀਲੂ। ਵੇ ਭੈਣ ਤੇਰੀ ਸਰਬਣਾ ਕਰਦੀ ਪਾਣੀ ਪਾਣੀ, ਵੇ ਭੈਣ ਤੇਰੀ ਸਰਬਣਾ ਕਰਦੀ ਪਾਣੀ ਪਾਣੀ। ਇਹਦਾ ਕੌਣ ਜਰਸੀਆ ਭਰ ਲਿਆਵੇ ਪਾਣੀ, ਨੀ ਇਹਦਾ ਕੌਣ ਜਰਸੀਆ ਭਰ ਲਿਆਵੇ ਪਾਣੀ। ਨੀ ਉਹਦਾ ਧਰਮ ਰਸੀਆ ਭਰ ਲਿਆਵੇ ਪਾਣੀ, ਨੀ ਉਹਦਾ ਧਰਮ ਰਸੀਆ ਭਰ ਲਿਆਵੇ ਪਾਣੀ। ਨੀ ਖੂਹ ਸੁੱਕ ਗਏ ਨਖਰੋ ਕਿੱਥੋਂ ਲਿਆਵਾਂ ਪਾਣੀ, ਨੀ ਖੂਹ ਸੁੱਕ ਗਏ ਨਖਰੋ ਕਿੱਥੋਂ ਲਿਆਵਾਂ ਪਾਣੀ।
ਹਾਂਜੀ, ਇਹ ਸੀ ਜੀ ਇੱਕ ਲੋਕ ਗੀਤਾਂ ਦਾ ਬਹੁਤ ਹੀ ਪਿਆਰਾ ਜਿਹਾ ਅੰਗ ਤੇ ਇਸ ਵਿੱਚ ਵੀ ਇੱਕ ਥੋੜ੍ਹੀ ਜਿਹੀ, ਜਿਵੇਂ ਕਹਿ ਦਿੰਦੇ ਹਾਂ ਆਪਾਂ ਕਿਸੇ ਨੂੰ ਲਾ ਕੇ ਕਹਿਣੀ ਗੱਲ ਜੀ, ਹੈ ਨਾ, ਮਖੌਲ ਦਾ ਗੀਤ ਸੀ। ਤਾਂ ਇਹ ਵੀ ਹਾਸੇ ਤਮਾਸ਼ੇ ਵਾਸਤੇ ਬਹੁਤ ਹੀ ਮਸ਼ਹੂਰ ਹੁੰਦਾ ਹੈ ਗੀਤ ਤੇ ਇਹ ਆਮ ਹੀ ਗਾਇਆ ਜਾਂਦਾ ਪਿੰਡਾਂ ਦੇ ਵਿੱਚ। ਇਹ ਵੀ ਵਿਆਹ ਸ਼ਾਦੀ ਦੇ ਵਿੱਚ ਹੀ ਗਾਇਆ ਜਾਂਦਾ ਇੱਕ।
ਮੇਰੇ ਨਾ ਭੈਣ ਇੱਕ ਗੱਲ ਯਾਦ ਆਈ। ਇਹ ਗੀਤ ਆਪਾਂ ਜਦੋਂ ਗਾ ਰਹੇ ਸੀ ਨਾ ਤੇ ਮੈਨੂੰ ਯਾਦ ਆਇਆ, ਮੈਂ ਛੋਟੀ ਜਿਹੀ ਸੀ, ਆਪਣੇ ਜਿਹੜੇ ਇੱਧਰਲੇ ਪਾਸੇ ਸੀ ਕੰਧ, ਇੱਧਰ ਗਲੀ ਵਾਲੇ ਪਾਸੇ ਕੰਧ ਹੁੰਦੀ ਸੀ ਨਾ, ਤੇ ਉੱਥੇ ਕੰਧ ਬਣਾਉਂਦਾ ਸੀ ਮਿਸਤਰੀ, ਉਹਦਾ ਨਾਂ ਸੀ ਸਰਬਣ। ਤੇ ਆਪਣੇ ਰੇਡੀਓ ਹੁੰਦਾ ਸੀ ਉਦੋਂ, ਤੇ ਉਹ ਜਦੋਂ ਉਹਨੇ ਆ ਜਾਣਾ ਤੇ ਉਹਨੇ ਆਉਂਦਿਆਂ ਹੀ ਕਹਿਣਾ, "ਕੁੜੀਏ, ਲਿਆ ਰੇਡੀਓ ਚੱਕ ਕੇ।" ਉਹ ਕਿਤੇ ਰੇਡੀਓ ਦੇ ਵਿੱਚ ਕੁਦਰਤੀ ਆ ਰਿਹਾ ਸੀਗਾ, ਤਾਂ ਮੈਂ ਆਉਂਦੀ ਆਉਂਦੀ ਨੇ, ਛੋਟੀ ਸੀਗੀ, ਮੈਨੂੰ ਪਤਾ ਤਾਂ ਹੈ ਨਹੀਂ ਸੀਗਾ, ਤੇ ਮੈਂ ਆਉਂਦੀ ਆਉਂਦੀ ਨੇ ਉਹਦਾ ਸਵਿੱਚ ਬਟਨ ਔਨ ਕਰਤਾ ਤੇ ਉਹ ਇਹੀ ਚੱਲ ਰਿਹਾ ਸੀਗਾ, "ਵੇ ਭੈਣ ਤੇਰੀ ਸਰਬਣਾ ਕਰਦੀ ਪਾਣੀ ਪਾਣੀ।" ਤਾਂ ਉਹ ਬਾਅਦ ਵਿੱਚ ਉਹਨੇ ਆਖਣਾ, "ਬੰਦ ਕਰ ਇਹਨੂੰ, ਏਦਾਂ ਬੰਦ ਕਰ ਇਹਨੂੰ।" ਫਿਰ ਉਹਨੇ ਛੇਤੀ ਛੇਤੀ ਕਿਹਾ, "ਬੰਦ ਕਰ ਇਹਨੂੰ।" ਫਿਰ ਅਸੀਂ ਜਦੋਂ ਵੀ ਉਹਨੇ ਆਉਣਾ ਤਾਂ ਉਹਨੂੰ ਕਰ ਦੇਣਾ, "ਬਾਪੂ ਜੀ, ਲਿਆਈਏ ਰੇਡੀਓ?" ਉਹ ਬੜਾ ਹਾਸੋਹੀਣੀ ਜਿਹੀ ਗੱਲ ਬਣਦੀ ਸੀ, ਹਨਾ?
ਬਹੁਤ ਵਧੀਆ ਹੁੰਦਾ ਸੀ ਜੀ ਮਾਹੌਲ ਪਿੰਡਾਂ ਦਾ। ਤੇ ਖਾਸ ਕਰਕੇ ਪਤਾ ਕੀ ਕਹਿੰਦੇ ਸੀ? ਮਰਨੀ ਨਾ ਹੋਵੇ ਤਾਂ।
ਹਾਂ, ਉਹ
ਮਰਨੀ ਆਹ ਕਿੱਥੋਂ ਲਿਆਂਦਾ ਤੂੰ? ਤੇ
ਉਹ ਕੁਦਰਤੀ ਚੱਲ ਪਿਆ ਨਾਲ ਦੀ ਨਾਲ ਹੀ, ਵੈਸੇ ਹੀ ਚੱਲ ਜਿਵੇਂ।
ਜਾਂ ਕਹਿੰਦੇ ਹੁੰਦੇ ਸੀ, "ਤੇਰੀ ਸੱਸ ਦਾ ਘਰ ਧੁੱਪੇ ਪਾਇਆ।"
ਧੁੱਪੇ ਪਾਇਆ।
ਹਾਂ, ਉਹਦੇ ਪਿੱਛੇ ਵੀ ਇੱਕ ਰਾਜ਼ ਸੀ, ਤੇਰੀ ਘਰ ਦਾ
ਆਹ ਗਾਉਂਦੀ ਪਈ ਸੀ ਤੇ ਮੈਨੂੰ ਯਾਦ ਆਉਂਦੀ ਹੈ, ਬਚਪਨ ਦੀ ਯਾਦ ਜਿਹੀ ਆਉਂਦੀ ਹੈ ਵੀ ਇਸ ਤਰ੍ਹਾਂ ਹੋਇਆ ਸੀ ਮੇਰੇ ਨਾਲ।
ਤੇਰੀ ਸੱਸ ਦਾ ਘਰ ਧੁੱਪੇ ਦਾ ਮਤਲਬ ਇਹ ਹੁੰਦਾ ਸੀ ਵੀ ਤੈਨੂੰ ਚੌਂਕਾ ਚੁੱਲ੍ਹਾ ਕਰਨਾ ਪੈਣਾ ਹੈ, ਤੇ ਜੇ ਧੁੱਪੇ ਹੋਇਆ ਤਾਂ ਫਿਰ ਤੂੰ ਔਖੀ ਹੋਵੇਂਗੀ। ਤਾਂ ਇੱਕ ਮਿੱਠੀ ਜਿਹੀ ਗਾਲ੍ਹ ਹੁੰਦੀ ਸੀ ਭਾਵ ਉਹ ਵੀ ਕੋਈ ਬਹੁਤੀ ਕੌੜੀ ਵੀ ਨਹੀਂ ਸੀ ਹੁੰਦੀ ਤੇ ਉਹਦੇ ਵਿੱਚ ਆ ਵੀ ਸਾਰਾ ਕੁਝ ਜਾਂਦਾ ਸੀ। ਗਾਗਰ 'ਚ ਸਾਗਰ ਬੰਦ ਕਰ ਦਿੰਦੇ ਸੀ ਜੀ। ਉਹ ਸਮਿਆਂ ਦੇ ਲੋਕ ਤਾਂ ਬਹੁਤ ਹੀ ਭਲੇ ਸਮਿਆਂ ਦੇ ਲੋਕ ਸੀ ਤੇ ਬੜਾ ਉਹਨਾਂ ਦਾ ਦਿਮਾਗ ਜਿਹੜਾ ਸੀਗਾ, ਬੜੀਆਂ ਡੂੰਘੀਆਂ ਗੱਲਾਂ ਨਾਲ ਭਰਪੂਰ ਸੀ। ਉਹੋ ਜਿਹਾ ਕੁਛ ਤਾਂ ਹੁਣ ਨਵੀਂ ਪੀੜ੍ਹੀ ਵਿੱਚ ਅਸੀਂ ਨਹੀਂ ਕਰ ਸਕਦੇ ਕਿ ਉਹ ਗੱਲਾਂ ਦੁਬਾਰਾ ਮੁੜ ਕੇ ਆਉਣਗੀਆਂ। ਨਵੀਂ ਪੀੜ੍ਹੀ ਦੇ ਨਾਲ ਸਾਨੂੰ ਚੱਲਣਾ ਚਾਹੀਦਾ। ਬਹੁਤ ਵਧੀਆ, ਸਾਇੰਸ ਨੇ ਤਰੱਕੀ ਕੀਤੀ ਆ, ਆਧੁਨਿਕਤਾ ਦੇ ਨਾਲ ਚੱਲਣਾ ਚਾਹੀਦਾ। ਖੜ੍ਹੇ ਤਾਂ ਕਹਿੰਦੇ ਆ ਕਿ ਸਮੁੰਦਰ ਵੀ ਬਦਬੂ ਮਾਰਨ ਲੱਗ ਜਾਂਦੇ ਆ, ਪਰ ਸਾਨੂੰ ਪਿਛੋਕੜ ਨਾਲੋਂ ਵੀ ਨਹੀਂ ਭੁੱਲਣਾ ਚਾਹੀਦਾ। ਤਾਂ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੈ ਜੀ ਕਿ ਪਿਛੋਕੜ ਨੂੰ ਯਾਦ ਰੱਖੋ, ਆਧੁਨਿਕਤਾ ਦੇ ਨਾਲ ਚੱਲੋ ਤੇ ਆਪਣਾ ਸਫਲ ਜੀਵਨ ਬਤੀਤ ਕਰੋ। ਨਵੀਂ ਪੀੜ੍ਹੀ ਨੂੰ ਸਾਡੇ ਵੱਲੋਂ ਇਹ ਸੰਦੇਸ਼ ਹੈ ਜੀ। ਤਾਂ ਇਸ ਦੇ ਨਾਲ ਹੀ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।